ਜਿਹੜਾ ਪਿਛਲੇ 31-32 ਸਾਲ ਬਾਅਦ ਇੱਕ ਜ਼ਖਮ ਜਿਹੜਾ ਹੈ ਉਹ ਖੋਲ੍ਹ ਦਿੱਤਾ, ਔਰ ਉਹਨੇ ਇੱਕ ਬਹੁਤ ਵੱਡੇ ਪ੍ਰਸ਼ਨ ਸਾਡੇ ਕੌਮ ਦੇ ਭਵਿੱਖ ਦੇ ਲਈ ਵੀ ਖੜ੍ਹਾ ਕਰ ਦਿੱਤਾ, ਵਰਤਮਾਨ ਲਈ ਤਾਂ ਹੈ ਹੀ ਹੈ। ਉਹ ਰਿਪੋਰਟ ਨਸ਼ਰ ਹੋਈ ਜਿਹੜੀ ਲਗਭਗ 25 ਕੁ ਸਾਲਾਂ ਤੋਂ ਰਿਪੋਰਟ ਬਣ ਚੁੱਕੀ ਸੀ, ਔਰ ਉਹ ਰਿਪੋਰਟ ਬਣਾਉਣ ਵਾਲਿਆਂ ਨੇ ਸੌਂਪੀ ਉਸ ਵਕਤ ਦੀ ਸਰਕਾਰ ਜਿਹਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, ਅਕਾਲੀ ਦਲ ਦੇ ਪ੍ਰਧਾਨ, ਅਕਾਲੀ ਸਰਕਾਰ ਸੀ। ਤੁਹਾਡੇ ਤੇ ਸ਼ਿਕਵਾ ਇਸ ਕਰਕੇ ਖੜ੍ਹਾ ਹੋ ਜਾਂਦਾ ਜਦੋਂ ਤੁਸੀਂ ਗੱਲ ਕਰਨ ਤੋਂ ਪਹਿਲਾਂ ਕਹਿੰਦੇ ਹੋ ਕਿ ਪੰਥ ਦੀ ਸਰਕਾਰ ਸੀ। ਸਰਦਾਰ ਜਸਵੰਤ ਸਿੰਘ ਪੜੈਣ ਮੌਜੂਦਾ ਸਾਡੇ ਮੈਂਬਰ ਨੇ, ਔਰ ਉਹ ਮੈਂਬਰ ਹੈ ਕਿ ਜਿਹਨੇ ਥਾਣਿਆਂ ਦੇ ਵਿੱਚ ਲੰਮ ਕੇ ਕੁੱਟਾਂ ਵੀ ਖਾਧੀਆਂ, ਮਾੜਾ ਚੰਗਾ ਸਮਾਂ ਦੇਖਿਆ। ਸੋ ਅੱਜ ਪੰਥ ਇਹ ਤੁਹਾਤੋਂ ਪੁੱਛਣਾ ਚਾਹੁੰਦਾ ਕਿ 15 ਸਾਲ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਚਲਾਈ, ਕੌਮ ਨੂੰ ਕਮ ਸੇ ਕਮ ਇਹ ਵੀ ਜ਼ਾਹਰ ਕਰ ਦਿਓ, ਜਿਵੇਂ ਤੁਹਾਨੂੰ ਬਰਗਾੜੀ ਦੀ ਕਾਰਵਾਈ ਕਰਨ ਤੋਂ ਜਥੇਬੰਦੀਆਂ ਨੇ ਰੋਕ ਲਿਆ ਸੀ, ਤੋ ਜਥੇਦਾਰ ਭਾਈ ਕਾਉਂਕੇ ਦੀ ਇਸ ਰਿਪੋਰਟ ਨੂੰ, ਇਹਦੇ ਤੇ ਕਾਰਵਾਈ ਕਰਨ ਨੂੰ, ਇਸ ਹੋਈ ਇਹੋ ਜਿਹੀ ਭਿਆਨਕ, ਜਿਹਨੂੰ ਮੈਂ ਸਮਝਦਾ ਕਿ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ, ਅੱਜ ਗਵਾਹ ਟੈਲੀਵਿਜ਼ਨਾਂ ਤੇ ਆ ਕੇ ਬੋਲ ਰਹੇ ਨੇ। ਤੁਸੀਂ ਦੱਸੋਗੇ ਕਿ ਇਹਦੇ ਲਈ ਤੁਹਾਨੂੰ ਹੱਥ ਕਿਹਨੇ ਫੜਿਆ ਸੀ? ਸਟੇਟ ਦਾ ਪ੍ਰੈਸ਼ਰ ਸੀ, ਪੁਲਿਸ ਅਫਸਰਾਂ ਦਾ ਪ੍ਰੈਸ਼ਰ ਸੀ, ਕਿਸੇ ਜਥੇਬੰਦੀ ਦਾ ਪ੍ਰੈਸ਼ਰ ਸੀ? ਤੇ ਜੇ ਤੁਹਾਡੇ ਤੇ ਪ੍ਰੈਸ਼ਰ ਸੀ, ਮੈਂ ਸਮਝਦਾ ਕਿ ਤੁਹਾਡੇ ਨਾਲੋਂ ਵੀ ਜ਼ਿਆਦਾ ਇਹ ਜ਼ਿੰਮੇਵਾਰੀ, ਕਿਉਂਕਿ ਅਸੀਂ ਦੇਖਿਆ ਕਿ ਤੁਸੀਂ ਐਕਟਿਵ ਜਿਹੜਾ ਲਗਭਗ 2005-6 ਤੋਂ ਸਿਆਸੀ ਤੌਰ ਤੇ, ਭਾਵੇਂ ਮਿਨਿਸਟਰ ਤੁਸੀਂ 99 ਵਿੱਚ ਬਣ ਗਏ ਸੀ। ਕੀ ਤੁਹਾਡੇ ਪਿਤਾ ਜੀ ਨੇ ਵੀ ਤੁਹਾਨੂੰ ਦੱਸਿਆ ਹੀ ਹੋਊਗਾ ਵੀ ਇਹ ਮੇਰੀ ਕਿਹੜੀ ਮਜਬੂਰੀ ਹੈ? ਸਿੰਘ ਸਾਹਿਬ ਦਾ ਪਰਿਵਾਰ ਵੀ ਕਰਾ ਸਕਦਾ, ਜਥੇਬੰਦੀਆਂ ਵੀ ਕਰਾ ਸਕਦੇ ਆ, ਸ਼੍ਰੋਮਣੀ ਕਮੇਟੀ ਦਾ ਅਖੰਡ ਪਾਠ ਸਾਹਿਬ ਕਰਾ ਕੇ ਖਹਿੜਾ ਨਹੀਂ ਛੁੱਟਣ ਵਾਲਾ। ਸ਼੍ਰੋਮਣੀ ਕਮੇਟੀ ਨੂੰ ਹੁਣ ਜਵਾਬ ਦੇਣਾ ਪਏਗਾ। ਜੇ ਤੁਸੀਂ ਹੁਣ ਇਸ ਗੱਲ ਤੋਂ ਭੱਜੋਗੇ ਤਾਂ ਮੈਨੂੰ ਲੱਗਦਾ ਕਿ ਸਵਾਲ ਪਹਿਲਾਂ ਵੀ ਬਹੁਤ ਵੱਡੇ ਨੇ, ਪਰ ਇਹਦੇ ਨਾਲੋਂ ਵੱਡਾ ਸਵਾਲ ਹੁਣ ਤੁਹਾਡੇ ਸਾਹਮਣੇ ਕੋਈ ਹੋਰ ਨਹੀਂ ਆਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦਾ ਪਾਵਨ ਬਚਨ ਹੈ, ਆਪਹਿ ਕੀਆ ਕਰਾਇਆ ਆਪਹਿ ਕਰਨਾ ਜੋਗ, ਨਾਨਕ ਏਕੋ ਰਵ ਰਹਿਆ ਦੂਸਰ ਹੋਆ ਨਾ ਹੋਗ। ਇਸ ਪ੍ਰਕਿਰਤੀ ਵਿੱਚ, ਇਸ ਸ੍ਰਿਸ਼ਟੀ ਵਿੱਚ ਹਰ ਚੀਜ਼ ਉਸ ਵਾਹਿਗੁਰੂ ਦੇ ਹੁਕਮ, ਉਹਦੇ ਭਾਣੇ ਵਿੱਚ ਚੱਲਦੀ ਹੈ। ਪਰ ਜਦੋਂ ਅਸੀਂ ਸੰਸਾਰੀ ਲੋਕ ਦੁਨੀਆ ਦੀ ਦ੍ਰਿਸ਼ਟੀ ਨਾਲ ਜਿੰਨੀ ਕੁ ਸਾਡੀ ਅਵਸਥਾ ਹੈ ਉਹਦੇ ਨਾਲ ਵੇਖਦੇ ਹਾਂ, ਫਿਰ ਅਸੀਂ ਰਹਿ ਨਹੀਂ ਸਕਦੇ, ਕਿਉਂਕਿ ਇਹ ਸੰਸਾਰ ਦਾ ਵਿਵਹਾਰਕ ਸਾਲ ਹੈ। ਲੋਕੀ ਇਹਦੀ ਵਧਾਈ ਦਿੰਦੇ ਨੇ, ਕੋਈ ਹਰਜ ਨਹੀਂ, ਪਰ ਅਸੀਂ ਕਿਉਂਕਿ ਪੁਰਾਤਨਤਾ ਇੱਕ ਚੇਤ ਨੂੰ ਮਨਾਉਂਦੇ ਹਾਂ, ਸਾਡੇ ਲਈ ਉਹ ਨਵਾਂ ਸਾਲ ਚੜ੍ਹਦਾ ਹੈ। ਪਰ ਅੱਜ ਇਸ 1 ਜਨਵਰੀ ਨੇ ਜਿਹੜਾ ਪਿਛਲੇ 31-32 ਸਾਲ ਬਾਅਦ ਇੱਕ ਜ਼ਖਮ ਜਿਹੜਾ ਹੈ ਉਹ ਖੋਲ੍ਹ ਦਿੱਤਾ, ਔਰ ਉਹਨੇ ਇੱਕ ਬਹੁਤ ਵੱਡੇ ਪ੍ਰਸ਼ਨ ਸਾਡੇ ਕੌਮ ਦੇ ਭਵਿੱਖ ਦੇ ਲਈ ਵੀ ਖੜ੍ਹਾ ਕਰ ਦਿੱਤਾ, ਵਰਤਮਾਨ ਲਈ ਤਾਂ ਹੈ ਹੀ ਹੈ ਹੀ, ਔਰ ਜਿਹੜਾ ਸਮਾਂ ਬੀਤ ਗਿਆ ਉਹਦੀ ਇਹ ਘਟਨਾਵਾਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਤਤਕਾਲ ਜਥੇਦਾਰ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਜੀ ਕੌਂਕੇ, ਜਿਨ੍ਹਾਂ ਦੀ ਸ਼ਹਾਦਤ ਜਿਸ ਤਰੀਕੇ ਨਾਲ ਹੁਣ ਅਸੀਂ ਸੁਣ ਰਹੇ ਹਾਂ, ਖਾਸ ਕਰਕੇ ਅਮਰ ਸ਼ਹੀਦ ਬਾਬਾ ਜ਼ੋਰਾਵਰ ਸਿੰਘ ਸਾਹਿਬ, ਬਾਬਾ ਫਤਿਹ ਸਿੰਘ ਸਾਹਿਬ, ਮਾਂ ਗੁਜਰ ਕੌਰ ਦੇ ਸ਼ਹਾਦਤ ਦਿਹਾੜਿਆਂ ਵਿੱਚ, ਤਾਂ ਸੱਚ ਹੈ ਕਿ ਰੂਹ ਕੰਬ ਉੱਠਦੀ ਹੈ। ਅੱਜ ਉਹ ਰਿਪੋਰਟ ਨਸ਼ਰ ਹੋਈ ਹੈ ਜਿਹੜੀ ਲਗਭਗ 25 ਕੁ ਸਾਲਾਂ ਤੋਂ ਰਿਪੋਰਟ ਬਣ ਚੁੱਕੀ ਸੀ ਔਰ ਉਹ ਰਿਪੋਰਟ ਬਣਾਉਣ ਵਾਲਿਆਂ ਨੇ ਸੌਂਪੀ ਉਸ ਵਕਤ ਦੀ ਸਰਕਾਰ ਜਿਹਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, ਅਕਾਲੀ ਦਲ ਦੇ ਪ੍ਰਧਾਨ, ਅਕਾਲੀ ਸਰਕਾਰ ਸੀ। ਮੈਂ ਇੱਕ ਗੱਲ ਇੱਥੇ ਅੱਜ ਕਹਿਣੀ ਚਾਹੁੰਦਾ ਕਿ ਜਦੋਂ ਵੀ ਅਸੀਂ ਖਾਸ ਕਰਕੇ ਬਰਗਾੜੀ ਦੀ ਜਾਂ ਕੋਈ ਹੋਰ ਦੂਸਰੀ ਤੀਸਰੀ ਗੱਲ ਕਰਦੇ ਹਾਂ ਤਾਂ ਸਾਡੇ ਅਕਾਲੀ ਭਾਈਆਂ ਨੂੰ ਇੱਕ ਬੜੀ ਤਕਲੀਫ ਲੱਗਦੀ ਹੈ। ਉਹ ਸਵਾਲ ਕਰਦੇ ਨੇ ਕਿ ਜੀ ਤੁਸੀਂ ਇਸ ਤਰੀਕੇ ਨਾਲ ਕਾਂਗਰਸ ਜਾਂ ਬੀਜੇਪੀ ਜਾਂ ਹੋਰ ਪਾਰਟੀਆਂ ਤੇ ਸਵਾਲ ਨਹੀਂ ਕਰਦੇ। ਮੈਂ ਸੋਚਦਾ ਕਿ ਦੇਖੋ, ਉਹ ਜਿਹੜੀਆਂ ਪਾਰਟੀਆਂ ਨੇ ਉਹ ਇੱਕ ਸਟੇਟ ਸਪਾਂਸਰਡ ਪਾਰਟੀਆਂ ਨੇ, ਉਹ ਸਟੇਟ ਦੀ ਧਾਰਾ ਦੇ ਵਿੱਚ ਚੱਲਣ ਵਾਲੀਆਂ ਨੇ। ਅਕਾਲੀ ਦਲ ਆਪਣੇ ਆਪ ਨੂੰ ਕਹਿੰਦਾ ਹੈ ਕਿ ਅਸੀਂ ਪੰਥ ਦੀ ਧਾਰਾ ਦੇ ਵਿੱਚ ਚੱਲਣ ਵਾਲੇ ਹਾਂ। ਜਿਸ ਦਿਨ ਇਹ ਜਿਹੜਾ ਵੀ ਅਕਾਲੀ ਦਲ ਹੈ ਇਹ ਆਪਣੇ ਆਪ ਨੂੰ ਡਿਕਲੇਅਰ ਕਰ ਦੇਵੇ ਕਿ ਸਾਡਾ ਉਹੀ ਤੌਰ ਤਰੀਕਾ ਹੈ ਜੋ ਕਾਂਗਰਸ ਦਾ ਹੈ, ਸਾਡਾ ਉਹੀ ਤੌਰ ਤਰੀਕਾ ਹੈ ਜੋ ਹੋਰ ਪਾਰਟੀਆਂ ਦਾ, ਇਸ ਲਈ ਜਦੋਂ ਅਸੀਂ ਸਰਕਾਰ ਵਿੱਚ ਆਵਾਂਗੇ ਅਸੀਂ ਸਰਕਾਰ ਦੀ ਤਰ੍ਹਾਂ ਹੀ ਵਿਵਹਾਰ ਕਰਾਂਗੇ। ਫਿਰ ਸਰਕਾਰ ਤਾਂ ਸਰਕਾਰ ਦੀ ਤਰ੍ਹਾਂ ਹੀ ਵਿਵਹਾਰ ਕਰਦੀ ਹੁੰਦੀ ਹੈ, ਫਿਰ ਕੋਈ ਬਹੁਤੇ ਜ਼ਿਆਦਾ ਸ਼ਿਕਵੇ ਨਹੀਂ ਹੁੰਦੇ। ਤੁਹਾਡੇ ਤੇ ਸ਼ਿਕਵਾ ਇਸ ਕਰਕੇ ਖੜ੍ਹਾ ਹੋ ਜਾਂਦਾ ਜਦੋਂ ਤੁਸੀਂ ਗੱਲ ਕਰਨ ਤੋਂ ਪਹਿਲਾਂ ਕਹਿੰਦੇ ਹੋ ਕਿ ਪੰਥ ਦੀ ਸਰਕਾਰ ਸੀ। ਇਸ ਲਈ ਇਹ ਸਵਾਲ ਵੀ ਹੁਣ ਤੁਹਾਡੇ ਤੇ ਹੀ ਬਣਦਾ। ਇੱਥੇ ਦੋ ਪਹਿਲੂ ਨੇ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਇਆ ਤੇ ਉਹਦੇ ਭੋਗ ਪਾਏ ਜਾ ਰਹੇ ਨੇ। ਮੈਂ ਬਤੌਰ ਸ਼੍ਰੋਮਣੀ ਕਮੇਟੀ ਮੈਂਬਰ ਹਲਕਾ ਫਤਿਹਗੜ੍ਹ ਸਾਹਿਬ, ਉਸ ਧਰਤੀ ਤੋਂ ਜਿੱਥੇ ਸ਼ਹਾਦਤ ਦੀ ਗਾਥਾ ਦਾ ਇੱਕ ਐਸਾ ਇਤਿਹਾਸ ਹੈ ਜਿਹੜਾ ਕਿਤੇ ਸੋਚਿਆ ਨਹੀਂ ਜਾ ਸਕਦਾ, ਔਰ ਉਸ ਹਲਕੇ ਤੋਂ ਮੈਂਬਰ ਹੋਣ ਦੇ ਨਾਤੇ 2 ਸਾਲ ਮੈਂ ਐਗਜ਼ੈਕਟਿਵ ਵਿੱਚ ਵੀ ਕੰਮ ਕੀਤਾ ਔਰ ਇਸ ਵਕਤ ਦਾਸ ਵੱਲੋਂ ਹੀ ਉੱਥੇ ਦਿੱਤੇ ਗਏ ਨਾਂ ਸਰਦਾਰ ਜਸਵੰਤ ਸਿੰਘ ਪੜੈਣ ਮੌਜੂਦਾ ਸਾਡੇ ਮੈਂਬਰ ਨੇ, ਔਰ ਉਹ ਮੈਂਬਰ ਹੈ ਕਿ ਜਿਹਨੇ ਥਾਣਿਆਂ ਦੇ ਵਿੱਚ ਲੰਮ ਕੇ ਕੁੱਟਾਂ ਵੀ ਖਾਧੀਆਂ, ਮਾੜਾ ਚੰਗਾ ਸਮਾਂ ਦੇਖਿਆ। ਸ਼੍ਰੋਮਣੀ ਕਮੇਟੀ ਦੇ ਵਿੱਚ ਬਹੁਤ ਸਾਰੇ ਅਜਿਹੇ ਮੈਂਬਰ ਨੇ ਕਿ ਜਿਨ੍ਹਾਂ ਨੇ ਜੇਲ੍ਹਾਂ ਵੀ ਕੱਟੀਆਂ, ਵਕਤ ਦੇ ਧੱਕੇ ਵੀ ਸਹੇ, ਟਾਡਾ ਵੀ ਲਵਾਈਆਂ। ਇਸ ਲਈ ਮੈਂ ਕਿਸੇ ਤੇ ਕਿੰਤੂ ਨਹੀਂ ਕਰਦਾ, ਪਰ ਅੱਜ ਮੈਂ ਉਹਨਾਂ ਸਾਰਿਆਂ ਨੂੰ ਸਵਾਲ ਕਰਦਾ ਕਿ ਕੀ ਅਖੰਡ ਪਾਠ ਸਾਹਿਬ ਕਰਾ ਕੇ ਇਸ ਗੱਲ ਦਾ ਨਿਬੇੜਾ ਹੋ ਜਾਏਗਾ?
ਇਹ ਠੀਕ ਹੈ, ਰਿਪੋਰਟ ਖੁੱਲ੍ਹੀ, ਜਿਹਨੇ ਕੀਤਾ ਉਹ ਇਸ ਦੁਨੀਆ ਤੇ ਨਹੀਂ ਰਿਹਾ, ਪਰ ਕੀ ਤਵਾਰੀਖ ਦੇ ਪੰਨਿਆਂ ਦੇ ਉੱਤੇ ਇਸ ਇਤਿਹਾਸ ਨੂੰ ਇਸੇ ਤਰ੍ਹਾਂ ਅਣਗੌਲਿਆ ਛੱਡ ਦਿੱਤਾ ਜਾਏਗਾ? ਇਹਦੀ ਜ਼ਿੰਮੇਵਾਰੀ ਕੌਣ ਤੈਅ ਕਰੇਗਾ? ਮੇਰਾ ਸੁਝਾਅ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਨੂੰ, ਕਿਉਂਕਿ ਉਸ ਵਕਤ ਉਹਨਾਂ ਨੇ ਖਾੜਕੂ ਸਿੰਘਾਂ ਦੇ ਕੇਸ ਵੀ ਲੜੇ ਨੇ, ਆਪਣੇ ਆਪ ਨੂੰ ਧਾਰ ਤੇ ਵੀ ਧਰਿਆ, ਤੇ ਇਹ ਸੰਯੋਗ ਹੈ ਕਿ ਤੁਸੀਂ ਪ੍ਰਧਾਨ ਹੋ ਤੇ ਤੁਹਾਡੇ ਨਾਲ ਜਨਰਲ ਸਕੱਤਰ ਵੀ ਉਹ ਆ ਜਿਹੜੇ ਫੈਡਰੇਸ਼ਨ ਦੇ ਵਿੱਚੋਂ ਆਏ, ਜਿਨ੍ਹਾਂ ਨੇ ਇਹ ਸਮੇਂ ਨੂੰ ਹੰਢਾਇਆ। ਤਾਂ ਸਭ ਤੋਂ ਪਹਿਲਾਂ ਇਮੀਡੀਏਟ ਤੁਹਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਨਰਲ ਹਾਊਸ ਸੱਦਣਾ ਚਾਹੀਦਾ। ਔਰ ਜਨਰਲ ਹਾਊਸ ਦੀ ਮੀਟਿੰਗ ਨੂੰ ਸਿੱਧਾ ਪ੍ਰਸਾਰਣ ਪੂਰੇ ਸੰਸਾਰ ਭਰ ਦੇ ਸਿੱਖਾਂ ਦੇ ਵਿੱਚ ਜਾਣਾ ਚਾਹੀਦਾ, ਤਾਂ ਕਿ ਜਿਹੜਾ ਉੱਥੇ 100-150 ਸ਼੍ਰੋਮਣੀ ਕਮੇਟੀ ਦਾ ਮੈਂਬਰ ਹੈ, ਉਹਨਾਂ ਦੇ ਕਿਰਦਾਰ, ਉਹਨਾਂ ਦੇ ਅਖਲਾਕ, ਉਹਨਾਂ ਦੀ ਜ਼ੁਬਾਨ, ਉਹਨਾਂ ਦੀ ਆਪਣੀ ਕੌਮ ਦੇ ਪ੍ਰਤੀ ਕਮਿਟਮੈਂਟ, ਉਹ ਇਸ ਮਸਲੇ ਤੇ ਕੀ ਕਹਿਣਾ ਚਾਹੁੰਦੇ ਨੇ, ਤਾਂ ਕਿ ਦੁਨੀਆ ਭਰ ਦੇ ਵਿੱਚ ਬੈਠਾ ਬੱਚਾ ਬੱਚਾ ਸਿੱਖਾਂ ਦਾ ਇਹ ਵੇਖ ਲਵੇ, ਇਹ ਨਿਤਾਰਾ ਹੋ ਜਾਏਗਾ ਕਿ ਕਿਹੜਾ ਸੱਚ ਤੇ ਖੜ੍ਹਾ ਤੇ ਕਿਹੜਾ ਝੂਠ ਤੇ ਖੜ੍ਹਾ। ਦੂਸਰੀ ਗੱਲ ਮੈਂ ਗੱਲ ਕਰਨੀ ਚਾਹੁੰਦਾ ਅਕਾਲੀ ਦਲ ਦੀ। ਅਕਸਰ ਮੈਂ ਕਦੇ ਕਿਸੇ ਵਿਅਕਤੀ ਦਾ ਨਾਂ ਲੈ ਕੇ ਨਹੀਂ ਗੱਲ ਕਰਦਾ, ਪਰ ਅੱਜ ਮੈਨੂੰ ਕਰਨੀ ਇਸ ਲਈ ਪੈ ਰਹੀ ਆ। ਮੈਂ ਪਿਛਲੇ ਦਿਨੀ ਸੁਣ ਰਿਹਾ ਸੀ ਕਿ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਕਹਿ ਰਹੇ ਸੀ ਕਿ ਜਦੋਂ ਬਰਗਾੜੀ ਦੀ ਗੱਲ ਹੋਈ, ਜਦੋਂ ਅਸੀਂ ਕੁਝ ਕਰਨਾ ਚਾਹੁੰਦੇ ਸੀ, ਸਾਨੂੰ ਸਿੱਖ ਜਥੇਬੰਦੀਆਂ ਨੇ ਰੋਕ ਦਿੱਤਾ। ਤਾਂ ਅੱਜ ਪੰਥ ਇਹ ਤੁਹਾਤੋਂ ਪੁੱਛਣਾ ਚਾਹੁੰਦਾ ਕਿ 15 ਸਾਲ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਚਲਾਈ, ਕੌਮ ਨੂੰ ਕਮ ਸੇ ਕਮ ਇਹ ਵੀ ਜ਼ਾਹਰ ਕਰ ਦਿਓ, ਜਿਵੇਂ ਤੁਹਾਨੂੰ ਬਰਗਾੜੀ ਦੀ ਕਾਰਵਾਈ ਕਰਨ ਤੋਂ ਜਥੇਬੰਦੀਆਂ ਨੇ ਰੋਕ ਲਿਆ ਸੀ, ਤੋ ਜਥੇਦਾਰ ਭਾਈ ਕਾਉਂਕੇ ਦੀ ਇਸ ਰਿਪੋਰਟ ਨੂੰ, ਇਹਦੇ ਤੇ ਕਾਰਵਾਈ ਕਰਨ ਨੂੰ, ਇਸ ਹੋਈ ਇਹੋ ਜਿਹੀ ਭਿਆਨਕ, ਜਿਹਨੂੰ ਮੈਂ ਸਮਝਦਾ ਕਿ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ, ਅੱਜ ਗਵਾਹ ਟੈਲੀਵਿਜ਼ਨਾਂ ਤੇ ਆ ਕੇ ਬੋਲ ਰਹੇ ਨੇ। ਤੁਸੀਂ ਦੱਸੋਗੇ ਕਿ ਇਹਦੇ ਲਈ ਤੁਹਾਨੂੰ ਹੱਥ ਕਿਹਨੇ ਫੜਿਆ ਸੀ? ਸਟੇਟ ਦਾ ਪ੍ਰੈਸ਼ਰ ਸੀ, ਪੁਲਿਸ ਅਫਸਰਾਂ ਦਾ ਪ੍ਰੈਸ਼ਰ ਸੀ, ਕਿਸੇ ਜਥੇਬੰਦੀ ਦਾ ਪ੍ਰੈਸ਼ਰ ਸੀ? ਤਾਂ ਜੇ ਤੁਹਾਡੇ ਤੇ ਪ੍ਰੈਸ਼ਰ ਸੀ, ਮੈਂ ਸਮਝਦਾ ਕਿ ਤੁਹਾਡੇ ਨਾਲੋਂ ਵੀ ਜ਼ਿਆਦਾ ਇਹ ਜ਼ਿੰਮੇਵਾਰੀ, ਕਿਉਂਕਿ ਅਸੀਂ ਦੇਖਿਆ ਕਿ ਤੁਸੀਂ ਐਕਟਿਵ ਜਿਹੜਾ ਲਗਭਗ ਇਹ 2005-6 ਤੋਂ ਸਿਆਸੀ ਤੌਰ ਤੇ, ਭਾਵੇਂ ਮਿਨਿਸਟਰ ਤੁਸੀਂ 99 ਵਿੱਚ ਬਣ ਗਏ ਸੀ। ਕੀ ਤੁਹਾਡੇ ਪਿਤਾ ਜੀ ਨੇ ਵੀ ਤੁਹਾਨੂੰ ਦੱਸਿਆ ਹੀ ਹੋਊਗਾ ਵੀ ਇਹ ਮੇਰੀ ਕਿਹੜੀ ਮਜਬੂਰੀ ਆ? ਮੈਨੂੰ ਯਾਦ ਹੈ ਕਿ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਨਾਲ ਜਿਸ ਵਕਤ ਅਕਾਲੀ ਦਲ ਦਾ ਦਫੇੜ ਪਿਆ, ਤਕਰੀਬਨ ਸਵੇਰੇ 6 ਤੋਂ 7 ਵਜੇ ਦਾ ਟਾਈਮ ਸੀ, ਉਹ ਸਾਡੇ ਘਰ ਆਏ। ਅੱਜ ਵੀ ਇਹਦੀ ਗਵਾਹੀ ਦੇ ਸਕਦਾ ਰੰਘੇੜੀ ਪਿੰਡ ਦਾ ਉਹਨਾਂ ਦੇ ਜਿਹੜਾ ਪੀਏ ਸੀ, ਮੈਨੂੰ ਨਹੀਂ ਪਤਾ ਕਿ ਅੱਜ ਉਹ ਸੱਜਣ ਕਿੱਥੇ ਆ। ਸਵੇਰੇ ਸਵੇਰੇ ਆਏ, ਤੋ ਮੇਰੇ ਪਿਤਾ ਜੀ ਮਹਾਂਪੁਰਖਾਂ ਨੇ ਟੌਹੜਾ ਸਾਹਿਬ ਨੂੰ ਕਿਹਾ, ਟੌਹੜਾ ਸਾਹਿਬ, ਤੁਹਾਨੂੰ ਕੀ ਲੋੜ ਸੀ ਇਹ ਬਿਆਨ ਦੇਣ ਦੀ, ਇਹ ਐਡਾ ਬੜਾ ਬਖੇੜਾ ਖੜ੍ਹਾ ਹੋ ਗਿਆ। ਤਾਂ ਉਹਨਾਂ ਨੇ ਜਿਹੜੀ ਮੇਰੇ ਸਾਹਮਣੇ ਗੱਲ ਕੀਤੀ ਸੀ, ਉਦੋਂ ਮੇਰੀ ਉਮਰ ਮੈਂ 18 ਜਾਂ 19 ਸਾਲ ਦੀ ਸੀ, ਉਹਨਾਂ ਨੇ ਕਿਹਾ ਸੀ ਰੌਲਾ ਇਸ ਗੱਲ ਦਾ ਨਹੀਂ ਪ੍ਰਧਾਨ ਅਕਾਲੀ ਦਲ ਦਾ ਕੌਣ ਬਣਦਾ, ਦਰਅਸਲ ਕੁਝ ਗੱਲਾਂ ਦੀ ਅਸੀਂ ਕਮਿਟਮੈਂਟ ਕੀਤੀ ਸੀ, ਜਿਹਦੇ ਵਿੱਚ ਦੋ ਗੱਲਾਂ ਸੀ। ਇੱਕ ਤਾਂ ਸੀ ਲੋਕਪਾਲ ਬਣਾਉਣਾ ਕਿ ਜਿਨ੍ਹਾਂ ਨੇ ਭ੍ਰਿਸ਼ਟਾਚਾਰ ਕੀਤਾ, ਦੂਸਰਾ ਸੀ ਕਿ ਜਿਨ੍ਹਾਂ ਪੁਲਿਸ ਅਫਸਰਾਂ ਨੇ ਸਿੱਖ ਨੌਜਵਾਨਾਂ ਦੇ ਉੱਤੇ ਇਹ ਕਾਰਵਾਈ ਕੀਤੀ, ਉਹਨਾਂ ਦੇ ਨਾਲ ਮਾੜਾ ਕੀਤਾ ਜਾਂ ਉਹਨਾਂ ਦੇ ਉਜਾੜਿਆ, ਉਹਨਾਂ ਤੇ ਕਾਰਵਾਈ ਦਾ। ਤੋ ਇਹ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਹੀਂ ਸੀ ਕਰਨਾ ਚਾਹੁੰਦਾ। ਅਸਲ ਵਿੱਚ ਸਾਡਾ ਇਹਦੇ ਕਾਰਨ ਜਿਹੜਾ ਇਹ ਸਾਡਾ ਆਪਸ ਵਿੱਚ ਇਹ ਸ਼ੁਰੂ ਹੋਇਆ। ਸੋ ਇਸ ਲਈ ਮੈਂ ਇਹ ਚਾਹੁੰਦਾ ਕਿ ਜਨਰਲ ਹਾਊਸ ਬਣਾਓ, ਤੈਅ ਕਰ ਦਿਓ ਜਿਸ ਕਾਂਗਰਸ ਦੇ ਰਾਜ ਦੇ ਵਿੱਚ ਹੋਇਆ, ਜਿਸ ਮੁੱਖ ਮੰਤਰੀ ਦੇ ਰਾਜ ਵਿੱਚ ਹੋਇਆ, ਅੱਜ ਪੰਥ ਫੈਸਲਾ ਕਰ ਲਵੇ ਕਿ ਉਹਦੇ ਪਰਿਵਾਰ ਲਈ ਤੁਸੀਂ ਕੀ ਫੈਸਲਾ ਕਰਨਾ ਚਾਹੁੰਦੇ ਹੋ। ਗੱਲ ਗੱਲ ਤੇ ਅਸੀਂ ਬੋਲਦੇ ਹਾਂ, ਤੇ ਜਿਹਨੇ ਰਿਪੋਰਟ ਦੱਬੀ, ਜਿਹਨੇ ਪੰਥ ਨਾਲ ਕਮਿਟਮੈਂਟ ਕਰਕੇ ਉਹ ਮੁੱਕਰ ਗਿਆ, ਉਹਦੇ ਲਈ ਤੁਸੀਂ ਕੀ ਕਰਨਾ ਚਾਹੁੰਦੇ ਹੋ? ਇਹ ਦੋ ਗੱਲਾਂ ਦਾ ਨਿਤਾਰਾ ਤੁਸੀਂ ਕਰੋ, ਆਵਾਜ਼ ਦਿਓ, ਅਸੀਂ ਆਉਣ ਨੂੰ ਤਿਆਰ ਹਾਂ। ਸੋ ਮੈਂ ਬੇਨਤੀ ਕਰਦਾ ਕਿ ਇਹ ਅਖੰਡ ਪਾਠ ਸਾਹਿਬ ਕਾਉਂਕੇ ਪਿੰਡ ਦੇ ਵਿੱਚ ਕੋਈ ਪਿੰਡ ਦੇ ਸਰਪੰਚ ਵੀ ਕਰਾ ਸਕਦੇ ਨੇ, ਸਿੰਘ ਸਾਹਿਬ ਦਾ ਪਰਿਵਾਰ ਵੀ ਕਰਾ ਸਕਦਾ, ਜਥੇਬੰਦੀਆਂ ਵੀ ਕਰਾ ਸਕਦੇ ਆ। ਸ਼੍ਰੋਮਣੀ ਕਮੇਟੀ ਦਾ ਅਖੰਡ ਪਾਠ ਸਾਹਿਬ ਕਰਾ ਕੇ ਖਹਿੜਾ ਨਹੀਂ ਛੁੱਟਣ ਵਾਲਾ। ਸ਼੍ਰੋਮਣੀ ਕਮੇਟੀ ਨੂੰ ਹੁਣ ਜਵਾਬ ਦੇਣਾ ਪਏਗਾ। ਜੇ ਤੁਸੀਂ ਹੁਣ ਇਸ ਗੱਲ ਤੋਂ ਭੱਜੋਗੇ ਤਾਂ ਮੈਨੂੰ ਲੱਗਦਾ ਕਿ ਸਵਾਲ ਪਹਿਲਾਂ ਵੀ ਬਹੁਤ ਵੱਡੇ ਨੇ, ਪਰ ਇਹਦੇ ਨਾਲੋਂ ਵੱਡਾ ਸਵਾਲ ਹੁਣ ਤੁਹਾਡੇ ਸਾਹਮਣੇ ਕੋਈ ਹੋਰ ਨਹੀਂ ਆਉਣਾ। ਸੋ ਮੈਂ ਸਮਝਦਾ ਕਿ ਇਸ ਗੱਲ ਨੂੰ ਤੁਸੀਂ ਗੰਭੀਰਤਾ ਨਾਲ ਲੈ ਕੇ, ਮੇਰੀ ਕੋਈ ਨਿੱਜੀ ਰੰਜਿਸ਼ ਜਾਂ ਕੁਝ ਹੋਰ ਨਹੀਂ, ਸਾਰੀਆਂ ਗੱਲਾਂ ਪਿੱਛੇ ਪਿੱਛੇ ਨੇ। ਹਾਲਾਂਕਿ ਸਾਡੇ ਸਾਹਮਣੇ ਹੋਰ ਵੱਡੇ ਚੁਣੌਤੀਆਂ ਮੈਂ ਦੇਖ ਰਿਹਾ ਕਿ ਸਾਡੇ ਗੁਰੂ ਘਰਾਂ ਦੇ ਉੱਤੇ ਜਿਸ ਤਰ੍ਹਾਂ ਸਰਕਾਰਾਂ ਕਬਜ਼ਾ ਕਰ ਰਹੀਆਂ ਨੇ, ਸਾਰਾ ਕੁਝ ਹੋ ਰਿਹਾ, ਉਹਦੇ ਬਾਰੇ ਵੀ ਗੱਲ ਕਰਾਂਗਾ, ਕਿਉਂਕਿ ਮੇਰਾ ਇਹ ਵਾਅਦਾ ਸੀ ਕਿ ਮੈਂ ਆਉਣ ਵਾਲੇ ਦਿਨਾਂ ਵਿੱਚ ਇਸ ਮਸਲੇ ਤੇ ਬੋਲਾਂਗਾ। ਸੋ ਮੈਂ ਉਮੀਦ ਕਰਦਾ ਕਿ ਸ਼੍ਰੋਮਣੀ ਕਮੇਟੀ ਮੇਰੀ ਇਸ ਅਪੀਲ ਦੇ ਉੱਤੇ ਜ਼ਰੂਰ ਕੋਈ ਕਾਰਵਾਈ ਕਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।